ਜੇ ਕਿਸੇ ਨੇ ਫੇਮਸ ਹੋਣਾ ਇੰਸਟਾ ਦੇ ਉੱਤੇ, ਜੈਂਡਰ ਉਹਨਾਂ ਦਾ ਕੁਝ ਹੋਰ ਆ, ਮੁੰਡੇ ਤੋਂ ਕੁੜੀ ਬਣੇ ਫਿਰਦੇ ਨੇ, ਲੜਾਈ ਝਗੜਾ ਲੋਕ ਦੇਖ ਰਹੇ ਨੇ, ਕੋਈ ਆਂਡੇ ਚੋਰੀ ਕਰਕੇ ਲੈ ਗਿਆ ਬਿਨਾਂ ਪੈਸੇ ਦਿੱਤੇ, ਉਹ ਚੀਜ਼ਾਂ ਲੋਕ ਦੇਖ ਰਹੇ ਨੇ।
ਉਹ ਵਾਇਰਲ ਹੋ ਗਈ ਚੀਜ਼।
ਮਤਲਬ ਇਹਨਾਂ 'ਚ ਬੌਧਿਕਤਾ ਕਿੱਥੇ ਹੈ ਤੁਹਾਡੀ? ਕਿਸ ਤਰੀਕੇ ਦੇ ਨਾਲ ਜਿਹੜੇ ਓਂਕਾਰ ਸਿੰਘ ਪਾਹਵਾ ਨੇ, ਜਿਹੜੇ A1 cycle ਦੇ CMD ਨੇ ਇਸ ਵੇਲੇ, ਕਿਵੇਂ ਉਹਨਾਂ ਨੇ ਆਪਣਾ ਅੰਪਾਇਰ ਖੜਾ ਕੀਤਾ ਤੇ ਕਿਵੇਂ ਉਹਨਾਂ ਨੂੰ ਅੱਜ ਹੈ ਜਿਹੜਾ ਕਿ ਪਦਮ ਸ਼੍ਰੀ ਦੇ ਨਾਲ ਉਹਨਾਂ ਨੂੰ ਨਵਾਜ਼ਿਆ ਜਾ ਰਿਹਾ ਤੇ ਉਹਨਾਂ ਦਾ ਐਲਾਨ ਕੀਤਾ ਗਿਆ ਕਿ ਉਹਨਾਂ ਨੂੰ ਪਦਮ ਸ਼੍ਰੀ।
ਜੀ। ਬਿਲਕੁਲ।
A1 cycle ਹੈ ਜਿਹੜਾ ਉਹ ਹੀਰੋ ਤੋਂ ਵੀ ਪਹਿਲਾਂ ਸਟੈਬਲਿਸ਼ ਹੋ ਗਿਆ ਸੀ ਸਾਲ 1951 ਚ ਤੇ 52 ਚ ਇਹਨਾਂ ਨੇ ਪ੍ਰੋਡਕਸ਼ਨ ਸ਼ੁਰੂ ਕਰਤੀ ਸੀ। ਹਜ਼ਾਰਾਂ ਦੀ ਗਿਣਤੀ ਦੇ ਵਿੱਚ ਡੇਲੀ ਇਹਦੀ ਪ੍ਰੋਡਕਸ਼ਨ ਹੁੰਦੀ ਹੈ। 250 ਤੋਂ ਵੱਧ ਜਿਹੜੇ ਮਾਡਲ ਨੇ A1 cycle ਦੇ। ਹੁਣ ਇਸ ਲੈਵਲ ਤੱਕ ਲੈ ਕੇ ਗਏ ਓਂਕਾਰ ਸਿੰਘ ਪਾਹਵਾ ਹੋਣੀ ਤੇ ਉਹਨਾਂ ਨੇ ਜੋ ਯੋਗਦਾਨ ਪਾਇਆ ਤੇ ਉਹ ਸਾਰੇ ਯੋਗਦਾਨ ਨੂੰ ਦੇਖ ਕੇ, ਉਹਨਾਂ ਦੀ ਪੂਰੀ ਲਾਈਫ ਨੂੰ ਦੇਖ ਕੇ ਉਹਨਾਂ ਨੂੰ ਤਾਂ ਕਰਕੇ ਪਦਮ ਸ਼੍ਰੀ, ਕਿਉਂਕਿ ਬਹੁਤ ਵੱਡਾ ਅਵਾਰਡ ਆ ਸਾਡੇ ਦੇਸ਼ ਦਾ ਪਦਮ ਸ਼੍ਰੀ, ਹਰ ਕਿਸੇ ਨੂੰ ਐਦਾਂ ਹੀ ਨਹੀਂ ਮਿਲ ਜਾਂਦਾ ਇਹ।
ਰਾਓ ਜੀ, ਆਪਣੇ ਜਿਹੜੇ ਪੰਜਾਬ ਦੇ ਰੋਲ ਮਾਡਲਸ ਹੋਣੇ ਚਾਹੀਦੇ ਨੇ, ਉਹ ਅਸਲ 'ਚ ਨਹੀਂ ਹੈ। ਆਪਾਂ ਕੁੱਲੜ ਪੀਜ਼ੇ ਵਾਲਾ, ਆਪਾਂ ਸੋਨੂੰ ਸੀਤੋ ਵਾਲਾ, ਆਪਾਂ ਜਿਹੜਾ ਉਹ ਇੱਕ ਗਾਇਕ ਹੋਰ ਹੈ, ਉਹ ਇੱਦਾਂ ਦੇ ਰੋਲ ਮਾਡਲ ਜਿਹੜੇ ਆਪਾਂ ਦੇਖ ਰਹੇ ਹਾਂ, ਮੈਡ ਸੰਧੂ, ਇਹੋ ਜਿਹੇ ਲੋਕ ਬਹੁਤ ਕੁਛ ਵੇਖ ਰਹੇ ਆ। ਲੋਕ ਸ਼ੇਅਰ ਵੀ ਬੜਾ ਕਰਦੇ ਆ, ਚਾਹੇ ਹਾਸੇ ਵਾਲੀਆਂ ਗੱਲਾਂ ਹੋਣ ਚਾਹੇ ਕੋਈ ਹੋਣ। ਪਰ ਜਦੋਂ ਗੱਲ ਰੋਲ ਮਾਡਲ ਦੀ ਆਉਂਦੀ ਹੈ, ਉਦੋਂ ਆਪਣੇ ਪੰਜਾਬ 'ਚ ਇਹ ਨਹੀਂ ਪਤਾ ਕਿ ਅਸੀਂ ਰੋਲ ਮਾਡਲ ਬਣਾਉਣਾ ਕਿਹਨੂੰ ਹੈ। ਹੁਣ ਇੱਕ ਬੜੇ ਨਾਮੀ ਵਪਾਰੀ ਨੂੰ ਪਦਮ ਸ਼੍ਰੀ ਮਿਲਿਆ ਤੇ ਨਿਊਜ਼ 'ਚ ਕੋਈ ਚਰਚਾ ਨਹੀਂ ਹੈ, ਕਿਤੇ ਕੋਈ ਗੱਲਬਾਤ ਨਹੀਂ ਹੈ ਵੀ ਹਾਂਜੀ ਪੰਜਾਬ ਦਾ ਆਪਣੇ ਦਾ ਨਾਮ ਰੌਸ਼ਨ ਹੋਇਆ ਹੈ, ਕਿਤੇ ਕੋਈ ਚਰਚਾ ਨਹੀਂ ਹੈ।
ਹੂੰ ਹੂੰ ਦੇਖੋ, ਇਹ ਵੱਡਾ ਸਵਾਲ ਹੈ ਜੱਗੀ ਜੀ, ਕਿ ਜਿਵੇਂ ਤੁਸੀਂ ਜਿਨ੍ਹਾਂ ਦੇ ਨਾਂ ਲਏ ਨੇ ਕਿ ਉਹਨਾਂ ਨੂੰ ਦੇਖ ਰਹੀ ਹੈ ਜਨਤਾ, ਮਤਲਬ ਸਮਝ ਤੋਂ ਪਰੇ ਨੇ ਇਹ ਗੱਲਾਂ ਕਿ ਸਾਡਾ ਜਿਹੜਾ ਬੌਧਿਕ ਲੈਵਲ ਆ ਨਾ ਪੰਜਾਬੀਆਂ ਦਾ ਖਾਸ ਕਰਕੇ, ਉਹ ਮਤਲਬ ਕਿੱਥੇ ਗਿਆ, ਬਿਲਕੁਲ ਡਾਊਨ ਹੋ ਗਿਆ।
ਇਹ ਕਿਉਂ? ਜੀ। ਬਿਲਕੁਲ।
ਜੇ ਕਿਸੇ ਨੇ ਫੇਮਸ ਹੋਣਾ ਇੰਸਟਾ ਦੇ ਉੱਤੇ, ਤੁਸੀਂ ਦੇਖ ਲਓ ਕਿ ਕਿਸ ਤਰੀਕੇ ਦੇ ਨਾਲ ਲੋਕ ਕਰਦੇ ਨੇ। ਆ ਤੁਸੀਂ ਦੋ ਚਾਰ ਕੁ ਮੇਕਅਪ ਆਰਟਿਸਟਾਂ ਦੇ ਨਾਮ ਲਏ ਨੇ, ਠੀਕ ਹੈ, ਕਿ ਜੈਂਡਰ ਉਹਨਾਂ ਦਾ ਕੁਝ ਹੋਰ ਆ, ਮੁੰਡੇ ਤੋਂ ਕੁੜੀ ਬਣੇ ਫਿਰਦੇ ਨੇ। ਕੁੜੀਆਂ ਇਸ ਵੇਲੇ ਜਿਵੇਂ ਅਸੀਂ ਦੇਖ ਰਹੇ ਹਾਂ ਕਿ ਇੰਸਟਾ ਦੇ ਉੱਤੇ ਬਹੁਤ ਸਾਰਾ ਮਤਲਬ ਇਹ ਹੈ ਕਿ ਘੱਟ ਕੱਪੜੇ ਪਾ ਕੇ ਤੁਸੀਂ ਉਸ ਨੂੰ ਆਪਣੇ ਆਪ ਨੂੰ ਪ੍ਰਮੋਟ ਕਰ ਰਹੇ ਹੋ, ਉਹ ਚੀਜ਼ਾਂ ਲੋਕ ਬਹੁਤ ਦੇਖ ਰਹੇ ਨੇ।
ਬਿਲਕੁਲ।
ਲੜਾਈ ਝਗੜਾ ਲੋਕ ਦੇਖ ਰਹੇ ਨੇ, ਕੋਈ ਆਂਡੇ ਚੋਰੀ ਕਰਕੇ ਲੈ ਗਿਆ ਬਿਨਾਂ ਪੈਸੇ ਦਿੱਤੇ, ਉਹ ਚੀਜ਼ਾਂ ਲੋਕ ਦੇਖ ਰਹੇ ਨੇ।
ਉਹ ਵਾਇਰਲ ਹੋ ਗਈ ਚੀਜ਼।
ਮਤਲਬ ਇਹਨਾਂ 'ਚ ਬੌਧਿਕਤਾ ਕਿੱਥੇ ਹੈ ਤੁਹਾਡੀ?
ਬਿਲਕੁਲ।
ਤੁਹਾਨੂੰ ਕੀ ਸਿੱਖਣ ਨੂੰ ਮਿਲ ਰਿਹਾ? ਗੱਲ ਇਹ ਹੈ ਕਿ ਇਹ ਚੀਜ਼ਾਂ ਸਿੱਖ ਰਹੇ ਹਾਂ ਅਸੀਂ ਜਾਂ ਬੱਚਿਆਂ ਨੂੰ ਵੀ ਇਹ ਚੀਜ਼ਾਂ ਦਿਖਾ ਰਹੇ ਹਾਂ, ਜਦੋਂ ਕਿ ਦਿਖਾਉਣਾ ਚਾਹੀਦਾ ਕਿ ਕਿਸ ਤਰੀਕੇ ਦੇ ਨਾਲ ਜਿਹੜੇ ਓਂਕਾਰ ਸਿੰਘ ਪਾਹਵਾ ਨੇ, ਜਿਹੜੇ A1 cycle ਦੇ CMD ਨੇ ਇਸ ਵੇਲੇ, ਕਿਵੇਂ ਉਹਨਾਂ ਨੇ ਆਪਣਾ ਅੰਪਾਇਰ ਖੜਾ ਕੀਤਾ ਤੇ ਕਿਵੇਂ ਉਹਨਾਂ ਨੂੰ ਅੱਜ ਹੈ ਜਿਹੜਾ ਕਿ ਪਦਮ ਸ਼੍ਰੀ ਦੇ ਨਾਲ ਉਹਨਾਂ ਨੂੰ ਨਵਾਜ਼ਿਆ ਜਾ ਰਿਹਾ ਤੇ ਉਹਨਾਂ ਦਾ ਜਿਹੜਾ ਹੈ ਇਹ ਐਲਾਨ ਕੀਤਾ ਗਿਆ ਕਿ ਉਹਨਾਂ ਨੂੰ ਪਦਮ ਸ਼੍ਰੀ ਦਿੱਤਾ ਜਾ ਰਿਹਾ।
ਜੀ, ਬਿਲਕੁਲ
ਇਸੇ ਤਰੀਕੇ ਦੇ ਨਾਲ ਸਾਡੇ ਰਾਗੀ ਕੀਰਤਨੀਏ ਨੇ ਭਾਈ ਹਰਜਿੰਦਰ ਸਿੰਘ ਹੋਣੀ ਤੇ ਉਹਨਾਂ ਨੂੰ ਵੀ ਪਦਮ ਸ਼੍ਰੀ ਅਵਾਰਡ ਦਿੱਤਾ ਜਾ ਰਿਹਾ।
ਜੀ,
ਪਰ ਅੱਜ ਗੱਲ ਅਸੀਂ ਓਂਕਾਰ ਸਿੰਘ ਪਾਹਵਾ ਉਹਨਾਂ ਤੇ ਕਰਾਂਗੇ। ਦੇਖੋ, ਓਂਕਾਰ ਸਿੰਘ ਪਾਹਵਾ ਹੋਣੀ ਨਾ ਇਹ ਐਸੇ ਬਿਜ਼ਨਸ ਟਾਈਕੂਨ ਨੇ ਕਿ ਜਿਨ੍ਹਾਂ ਨੂੰ ਫੋਲੋ ਕਰਨਾ ਚਾਹੀਦਾ ਸਾਡੀ ਨਵੀਂ ਜਨਰੇਸ਼ਨ ਨੂੰ। ਜਿਹੜੇ ਬਹੁਤ ਸਾਰੇ ਨੌਜਵਾਨ ਨੇ ਉਹ ਸੋਚਦੇ ਨੇ ਕਿ ਅਸੀਂ ਬਿਜ਼ਨਸ ਦੇ ਵੱਲ ਜਾਣਾ ਤਾਂ ਕਿਵੇਂ ਬਿਜ਼ਨਸ ਨੂੰ ਸਕਸੈਸ ਤੱਕ ਲੈ ਕੇ ਜਾਣਾ, ਉੱਪਰਲੀਆਂ ਬੁਲੰਦੀਆਂ ਤੱਕ ਲੈ ਕੇ ਜਾਣਾ, ਤਾਂ ਉਹ ਚੀਜ਼ਾਂ ਤੁਹਾਨੂੰ ਵਾਚ ਕਰਨੀਆਂ ਪੈਣਗੀਆਂ ਓਂਕਾਰ ਸਿੰਘ ਪਾਹਵਾ ਹੋਣੀ ਉਹਨਾਂ ਤੋਂ।
ਬਿਲਕੁਲ।
ਦੇਖੋ, ਹੁਣ ਬਹੁਤ ਸਾਰੇ ਲੋਕਾਂ ਨੂੰ ਪਤਾ ਹੈ ਕਿ A1 cycle, ਦੇਖੋ A1 cycle ਤੇ ਪਲੱਸ ਹੀਰੋ ਸਾਈਕਲ, ਦੋਨਾਂ ਦਾ ਮੁਕਾਬਲਾ ਇਹ ਸ਼ੁਰੂ ਤੋਂ ਰਿਹਾ ਪੰਜਾਬ ਦੇ ਵਿੱਚ, ਕਿਉਂਕਿ ਦੋਨੋਂ ਹੀ ਲੁਧਿਆਣਾ ਤੋਂ ਇਹ ਸ਼ੁਰੂ ਹੋਏ, ਦੋਨੋਂ ਹੀ ਇਸ ਵੇਲੇ ਵਰਲਡ ਵਾਈਡ ਨੇ।
ਜੀ, ਬਿਲਕੁਲ
ਹਾਲਾਂਕਿ A1 cycle ਹੈ ਜਿਹੜਾ ਉਹ ਹੀਰੋ ਤੋਂ ਵੀ ਪਹਿਲਾਂ ਸਟੈਬਲਿਸ਼ ਹੋ ਗਿਆ ਸੀ ਸਾਲ 1951 'ਚ ਤੇ 52 'ਚ ਇਹਨਾਂ ਨੇ ਪ੍ਰੋਡਕਸ਼ਨ ਸ਼ੁਰੂ ਕਰਤੀ ਸੀ।
ਜੀ।
ਓਂਕਾਰ ਸਿੰਘ ਪਾਹਵਾ ਉਹਨਾਂ ਦਾ ਜਿਹੜਾ ਜਨਮ ਹੈ ਉਹ ਵੀ 1952 ਦਾ ਆ, ਮਤਲਬ ਜਦੋਂ ਉਹਨਾਂ ਦਾ ਜਨਮ ਹੋਇਆ ਤਾਂ ਉਦੋਂ ਹੀ
A1 cycle ਪੂਰੀ ਬੁਲੰਦੀਆਂ ਤੇ ਸੀ।
ਮਤਲਬ ਉਦੋਂ ਸ਼ੁਰੂ ਹੋਈ A1 cycle ਹੈ ਨਾ, 1952 'ਚ ਉਹਦੀ ਪ੍ਰੋਡਕਸ਼ਨ ਸ਼ੁਰੂ ਹੋ ਗਈ ਤੇ ਜਿੰਨੇ ਸਾਲ ਦੇ ਹੁਣ ਅੱਜ 72 73 ਸਾਲ ਦੇ ਪਾਹਵਾ ਆਪ ਨੇ, ਓਨੇ ਸਾਲ ਦੀ A1 company ਹੈ।
ਜੀ।
ਤੇ ਇਸ ਵੇਲੇ ਜਿਹੜਾ A1 cycle ਆ, ਮਤਲਬ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਡੇਲੀ ਇਹਦੀ ਪ੍ਰੋਡਕਸ਼ਨ ਹੁੰਦੀ ਹੈ। 250 ਤੋਂ ਵੱਧ ਜਿਹੜੇ ਮਾਡਲ ਨੇ A1 cycle ਦੇ, ਤੇ ਪੂਰੇ ਵਰਲਡ ਦੇ ਵਿੱਚ ਤਕਰੀਬਨ 50, 60, 65 ਕੰਟਰੀਆਂ ਦੇ ਵਿੱਚ ਇਹਨਾਂ ਦਾ ਸਾਈਕਲ ਹੈ ਜਿਹੜਾ ਐਕਸਪੋਰਟ ਹੁੰਦਾ।
ਜੀ,
ਅਫਰੀਕਾ, ਲੈਟਨ ਅਮਰੀਕਾ, ਯੂਰਪ ਦੇ ਵਿੱਚ ਇਹਨਾਂ ਦੇ ਬੱਚਿਆਂ ਵਾਲੇ ਸਾਈਕਲ ਜਿਹੜੇ ਹੈਗੇ ਨੇ ਉਹ ਹੁੰਦੇ ਨੇ। ਇੰਡੀਆ, ਬਾਕੀ ਆ ਬੰਗਲਾਦੇਸ਼, ਸ਼੍ਰੀਲੰਕਾ, ਇਹ ਪਾਕਿਸਤਾਨ, ਅਫਗਾਨਿਸਤਾਨ, ਇਹ ਤਾਂ ਹੈਗੀਆਂ ਹੀ ਨੇ ਕੰਟਰੀਆਂ। ਤੇ ਸੈਕਿੰਡ ਬਿਗੇਸਟ ਮੈਨੂਫੈਕਚਰਿੰਗ ਕੰਪਨੀ ਹੈ ਇੰਡੀਆ ਦੇ ਵਿੱਚ A1 cycle, ਤੇ ਫਸਟ ਆਫ ਕੋਰਸ ਕੀ ਹੀਰੋ ਵਾਲੇ ਨੇ, ਹੈ ਨਾ। ਤੇ ਹੁਣ ਇਸ ਲੈਵਲ ਤੱਕ ਲੈ ਕੇ ਗਏ ਓਂਕਾਰ ਸਿੰਘ ਪਾਹਵਾ ਹੋਣੀ ਤੇ ਉਹਨਾਂ ਨੇ ਜੋ ਯੋਗਦਾਨ ਪਾਇਆ ਤੇ ਉਹ ਸਾਰੇ ਯੋਗਦਾਨ ਨੂੰ ਦੇਖ ਕੇ, ਉਹਨਾਂ ਦੀ ਪੂਰੀ ਲਾਈਫ ਨੂੰ ਦੇਖ ਕੇ ਉਹਨਾਂ ਨੂੰ ਤਾਂ ਕਰਕੇ ਪਦਮ ਸ਼੍ਰੀ, ਕਿਉਂਕਿ ਬਹੁਤ ਵੱਡਾ ਅਵਾਰਡ ਆ ਸਾਡੇ ਦੇਸ਼ ਦਾ ਪਦਮ ਸ਼੍ਰੀ, ਹਰ ਕਿਸੇ ਨੂੰ ਐਦਾਂ ਹੀ ਨਹੀਂ ਮਿਲ ਜਾਂਦਾ ਇਹ।
ਬਿਲਕੁਲ।
ਸੋ ਸਾਰੇ ਜੀਵਨ ਦੀ ਤੁਹਾਡੀ ਘਾਲਣਾ, ਜੀਵਨ ਦਾ ਤੁਹਾਡਾ ਸੰਘਰਸ਼, ਜੀਵਨ ਦੀਆਂ ਤੁਹਾਡੀਆਂ ਪ੍ਰਾਪਤੀਆਂ ਨੂੰ ਦੇਖ ਕੇ ਇਹ ਦਿੱਤਾ ਜਾਂਦਾ। ਸੋ ਬੜੇ ਮਾਣ ਵਾਲੀ ਗੱਲ ਹੈ ਕਿ ਸਰਦਾਰ ਓਂਕਾਰ ਸਿੰਘ ਪਾਹਵਾ ਹੋਰਾਂ ਨੂੰ ਇਹ ਪਦਮ ਸ਼੍ਰੀ ਅਵਾਰਡ ਨਾਲ ਨਵਾਜਿਆ ਜਾ ਰਿਹਾ। ਤੇ ਜੇ ਇਹਨਾਂ ਦੀ ਫੈਮਿਲੀ ਦੇ ਬਾਰੇ ਥੋੜ੍ਹੀ ਜਿਹੀ ਗੱਲ ਕਰੀਏ ਤਾਂ ਫੈਮਿਲੀ ਪਹਿਲਾਂ ਤੋਂ ਵੈਲ ਸਟੈਬਲਿਸ਼ ਸੀ।
ਜੀ।
ਤੇ ਜਿਹੜੇ ਇਹਨਾਂ ਦੇ ਪੁਰਖੇ ਸੀਗੇ ਉਹ 1947 ਦੀ ਵੰਡ ਤੋਂ ਬਾਅਦ ਇੱਧਰ ਆਏ, ਲੁਧਿਆਣੇ ਆਏ।
ਲੁਧਿਆਣੇ ਆਏ।
ਤੇ ਉਹ ਦੱਸਦੇ ਨੇ ਕਿ ਕਿਸ ਤਰੀਕੇ ਦੇ ਨਾਲ ਜਿਹੜੇ ਇਹਨਾਂ ਦੇ ਫਾਦਰ ਸਾਹਿਬ ਹੋ ਗਏ, ਉਹ ਤਿੰਨ ਭਰਾ ਸੀਗੇ ਤੇ ਪਾਵਾ ਬ੍ਰਦਰਜ਼। ਤੇ ਉਹਨਾਂ ਨੇ ਦੇਖੋ ਫਿਰ ਪਹਿਲਾਂ ਜਿਹੜੇ ਉਹਨਾਂ ਦੇ ਬਜ਼ੁਰਗ ਸੀਗੇ, ਇਹ ਦੱਸਦੇ ਨੇ, ਕਹਿੰਦੇ ਕਿ ਪਹਿਲਾਂ ਅਸੀਂ ਨਾ ਸਾਈਕਲ ਦੇ ਕੰਪੋਨੈਂਟ ਅਸੀਂ ਲਿਆ ਕੇ ਉਹਨੂੰ ਪਾਰਟ ਨੇ ਜਿਹੜੇ ਉਹਦੇ ਅਸੈਂਬਲ ਕਰਕੇ ਵੇਚਦੇ ਸੀ, ਜਿਵੇਂ ਪੈਡਲ ਹੋ ਗਏ ਜਾਂ ਕੋਈ ਹੋਰ ਸਾਈਕਲ ਦੇ ਪਾਰਟ ਸੀ, ਆਸੇ-ਪਾਸਿਓਂ ਲੈ ਕੇ ਉਹਨਾਂ ਨੂੰ ਅਸੈਂਬਲ ਕਰਕੇ ਪੈਡਲ ਬਣਾ ਲੈਣਾ, ਸਮਾਨ ਅਲੱਗ-ਅਲੱਗ ਲੈ ਕੇ, ਤੇ ਫਿਰ ਉਹਨੂੰ ਡਿਸਟਰੀਬਿਊਟ ਕਰਦੇ ਸੀ।
ਉਹ ਸਾਰਾ ਬਾਹਰੋਂ ਮੰਗਵਾ ਕੇ ਤੇ ਉਦੋਂ ਬਾਅਦ ਜੀ।
ਤੇ ਫਿਰ 1951 ਦੇ ਵਿੱਚ ਉਹ ਦੌਰ ਆਇਆ ਜਦੋਂ ਇਹਦੇ ਫਾਦਰ ਸਾਹਿਬ, ਪਾਵਾ ਸਾਹਿਬ ਦੇ ਜਿਹੜੇ ਫਾਦਰ ਸਾਹਿਬ ਨੇ, ਤੇ ਉਹ ਤਿੰਨ ਬ੍ਰਦਰ ਸੀਗੇ, ਉਹਨਾਂ ਨੇ ਫਿਰ ਸੋਚਿਆ ਕਿ ਸਾਈਕਲਿੰਗ ਇੰਡਸਟਰੀ ਆਪਣੀ ਹੋਣੀ ਚਾਹੀਦੀ ਹੈ, ਕਿਉਂਕਿ ਉਸ ਵੇਲੇ ਨਾ ਇੰਡੀਆ ਦੇ ਵਿੱਚ ਲੋੜ ਸੀਗੀ ਕਿ ਸਾਈਕਲ ਮੈਨੂਫੈਕਚਰਿੰਗ ਹੋਵੇ। ਬਾਹਰਲੀਆਂ ਕੰਪਨੀਆਂ ਬਹੁਤ ਬਣਾ ਰਹੀਆਂ ਸੀ, ਜਿਵੇਂ ਹਰਕੁਲੀਜ਼ ਹੋ ਗਈ, ਇੱਕ ਦੋ ਹੋਰ ਇੰਗਲੈਂਡ ਦੀਆਂ ਕੰਪਨੀਆਂ ਸੀਗੀਆਂ, ਇਹ ਪਲਾਂਟ ਲੱਗੇ ਹੋਏ ਸੀ। ਤੇ ਇੱਕ ਇਹ ਸੀ ਕਿ ਜ਼ਰੂਰਤ ਸੀ ਕਿ ਇੱਕ ਲੋਕਲ ਜਿਹੜਾ ਮੈਨੂਫੈਕਚਰਰ ਤਿਆਰ ਕਰੇ ਸਾਈਕਲ ਨੂੰ। ਤੇ ਉਦੋਂ ਫਿਰ 1951 ਦੇ ਵਿੱਚ ਲਾਇਸੈਂਸ ਰਾਜ ਸੀਗਾ, ਲਾਇਸੈਂਸ ਮਿਲਿਆ ਇਹਨਾਂ ਨੂੰ, ਪਾਵਾ ਬ੍ਰਦਰਜ਼ ਨੂੰ। ਫਿਰ ਇਹਨਾਂ ਨੇ ਸ਼ੁਰੂ ਕੀਤਾ ਤੇ 1952 'ਚ ਇਹਨਾਂ ਨੇ ਸਾਈਕਲ ਪ੍ਰੋਡਕਸ਼ਨ ਕਰਨਾ ਸ਼ੁਰੂ ਕਰਤਾ ਸੀਗਾ। ਤੇ ਉਸੇ ਦੌਰ 'ਚ ਮੇਰੇ ਖਿਆਲ 'ਚ 10 ਅਗਸਤ 1952 ਨੂੰ ਓਂਕਾਰ ਸਿੰਘ ਪਾਵਾ ਉਹਨਾਂ ਦਾ ਜਨਮ ਹੋਇਆ, ਤਿੰਨਾਂ ਭਰਾਵਾਂ ਦੇ ਵਿੱਚੋਂ ਜਿਹੜੇ ਇੱਕ ਬ੍ਰਦਰ ਦੇ ਘਰ ਦੇ ਵਿੱਚ। ਤੇ ਇਹਨਾਂ ਨੇ ਫਿਰ ਪੜ੍ਹਾਈ ਵਗੈਰਾ ਕੀਤੀ ਹੈ ਤੇ ਫਿਰ 1974 ਦੇ ਵਿੱਚ ਆ ਕੇ ਇਹਨਾਂ ਨੇ ਜਦੋਂ ਪੜ੍ਹਾਈ ਪੂਰੀ ਕਰ ਲਈ ਤਾਂ ਫਿਰ ਇਹਨਾਂ ਨੇ 1973-74 ਦੇ ਵਿੱਚ ਇਹ ਜਿਹੜਾ ਏਵਨ ਸਾਈਕਲਿੰਗ ਹੈ ਇਹਨੂੰ ਜੁਆਇਨ ਕਰ ਲਿਆ, ਮਤਲਬ ਫੈਮਿਲੀ ਬਿਜ਼ਨਸ ਜੁਆਇਨ ਕੀਤਾ। ਤੇ ਉਸ ਵੇਲੇ ਉਦੋਂ ਤੱਕ 20-25 ਕੁ ਮਾਡਲ ਸੀਗੇ A1 ਦੇ ਸਿਰਫ, ਤੇ ਇਸ ਵੇਲੇ ਜਿਹੜੇ ਹੈਗੇ ਨੇ ਕਿ 250 ਪਲੱਸ ਮਾਡਲ ਤਿਆਰ ਹੋ ਰਹੇ ਨੇ। ਫਿਰ ਇਹ ਹੌਲੀ ਹੌਲੀ MD ਬਣੇ, ਫਿਰ ਇਸ ਵੇਲੇ CMD ਨੇ। ਹੁਣ ਅੱਗੇ ਇਹਨਾਂ ਦੇ ਦੋ ਬੇਟੇ ਨੇ, ਉਹ ਵੀ ਪੂਰਾ ਇਸ ਕਾਰੋਬਾਰ ਦੇਖਦੇ ਨੇ। ਅੱਛਾ, ਜਿਹੜੇ ਇਹਨਾਂ ਦੇ ਅੱਗੇ ਦਾਦਾ ਜੀ ਉਹ ਨਹੀਂ ਸੀਗੇ, ਤਿੰਨ ਬ੍ਰਦਰ ਸੀਗੇ ਤੇ ਉਹਨਾਂ ਦੇ ਕੁਝ ਅਲੱਗ-ਅਲੱਗ ਸੀਗੇ, ਮਤਲਬ ਤਿੰਨ ਚਾਰ ਜਿਹੜੇ ਉਹਨਾਂ ਦੇ ਕੰਮ ਸੀਗੇ। ਇੱਕ ਸਾਈਕਲਿੰਗ A1 ਦਾ ਸੀਗਾ, ਇੱਕ ਕੋਈ ਹੋਰ ਕੰਪੋਨੈਂਟਸ ਬਣਾਉਣ ਦੀ ਫੈਕਟਰੀ ਸੀ, ਇੱਕ ਹੋਰ ਸੀ। ਸੋ ਇਹਨਾਂ ਦੇ ਫਾਦਰ ਸਾਹਿਬ ਦੇ ਹਿੱਸੇ A1 ਆ ਗਿਆ ਕਿ ਤੁਸੀਂ ਸਾਈਕਲ ਸੰਭਾਲੋ ਆਪਣਾ।
ਜੀ
ਫਿਰ ਅੱਗੇ ਓਂਕਾਰ ਸਿੰਘ ਹੋਰਾਂ ਨੇ ਆਪਣਾ ਦੇਖਿਆ ਤੇ ਫਿਰ ਅੱਗੇ ਉਹਨਾਂ ਦੇ ਬੇਟੇ ਕਰ ਰਹੇ ਨੇ। ਹੁਣ ਜਿਹੜਾ A1 cycle ਆ, ਦੇਖੋ ਬਹੁਤ ਸਾਰੇ ਲੋਕਾਂ ਦੀਆਂ ਯਾਦਾਂ ਜੱਗੀ ਜੁੜੀਆਂ ਹੋਣਗੀਆਂ।
ਬਿਲਕੁਲ, ਮੈਂ ਸਾਡੇ ਘਰ ਵੀ ਹੁੰਦਾ ਸੀਗਾ, ਜਿਹਨੂੰ ਆਪਾਂ ਕਹਿ ਦਿੰਦੇ ਉਹ ਛੋਟੇ ਹੁੰਦੇ ਸੀ ਚਲਾਉਣਾ ਨਹੀਂ ਆਉਂਦਾ ਸੀ, ਪਰ ਉਹ ਕੈਂਚੀ ਜਿਹੜਾ ਲੱਤ ਮਾਰ ਕੇ ਤੇ ਉਸ ਤੋਂ ਬਾਅਦ ਉੱਤੇ ਚੜ੍ਹ ਜਾਣਾ ਤੇ ਸਾਈਕਲ ਲੈ ਕੇ ਜਾਣਾ।
ਹੂੰ ਹਾਂ, ਕੈਂਚੀ, ਹਾਂ ਹਾਂ
ਉਹ ਬੜਾ ਮਤਲਬ ਜਿਹੜਾ ਸਾਰਿਆਂ ਨਾਲੋਂ ਮਸ਼ਹੂਰ ਸਾਈਕਲ ਹੋਇਆ A1 ਦਾ, ਤੇ ਉਹ ਆਹੀ ਹੋਇਆ ਜਿਹੜਾ ਕੈਂਚੀ ਸਾਈਕਲ ਸੀਗਾ, ਕਿਉਂਕਿ ਉਹਨਾਂ ਵੇਲਿਆਂ 'ਚ ਮੈਂ ਇਮੇਜਿਨ ਕਰ ਸਕਦਾ ਕਿ ਹਰ ਇੱਕ ਕੋਲ ਵਹੀਕਲ ਨਹੀਂ ਸੀਗੀਆਂ, ਕਾਰਾਂ ਨਹੀਂ ਸੀਗੀਆਂ, ਤਾਂ ਸਾਈਕਲ ਹੀ ਇੱਕ ਮੇਨ ਜਿਹੜਾ ਵਹੀਕਲ ਮੰਨਿਆ ਜਾਂਦਾ।
ਹਾਂ, A1 ਹੋਇਆ। ਹੂੰ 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 ਮੇਨ ਸੀਗਾ, ਸਹੀ ਗੱਲ ਆ। ਮੈਂ ਉਹੀ ਗੱਲ ਦੱਸ ਰਿਹਾ ਸੀਗਾ, ਮੇਰਾ ਖੁਦ ਦਾ ਜਿਹੜਾ ਪਹਿਲਾ ਸਾਈਕਲ ਸੀ ਉਹ A1 cycle ਸੀ। ਮੈਨੂੰ ਯਾਦ ਹੈ ਕਿ ਉਹ 20 ਇੰਚੀ ਹਾਈਟ ਵਾਲਾ ਸਾਈਕਲ ਸੀਗਾ, ਕਿਉਂਕਿ ਉਹ ਛੋਟੇ ਸੀ ਨਾ ਅਸੀਂ, ਤਾਂ ਉਹ ਫਾਦਰ ਸਾਹਿਬ ਫਿਰ ਮੈਂ ਤੇ ਮੇਰੇ ਸਿਸਟਰ ਦੇ ਲਈ ਉਹਨਾਂ ਨੇ ਲਿਆਂਦਾ, ਉਹ 20 ਇੰਚੀ ਦਾ ਲਿਆਂਦਾ।
ਹਾਂਜੀ।
ਮੋਸਟਲੀ 21 ਜਾਂ 22 ਇੰਚ ਦਾ ਹੁੰਦਾ ਸੀ ਸਾਈਕਲ, ਤੋਂ ਬੱਚੇ ਸੀਗੇ ਤਾਂ ਕਰਕੇ ਉਹਨਾਂ ਨੇ ਥੋੜ੍ਹਾ ਜਿਹਾ ਇੱਕ ਅੱਧਾ ਇੰਚ ਛੋਟਾ 20 ਇੰਚੀ ਦਾ ਲੈ ਕੇ ਆਂਦਾ, ਔਰ ਲਾਲ ਉਹਦਾ ਰੰਗ ਸੀਗਾ ਅਤੇ A1 ਉਹਦੇ 'ਤੇ ਲਿਖਿਆ ਹੁੰਦਾ ਸੀ।
ਹੂੰ।
ਮਤਲਬ ਉਹ ਪਹਿਲਾ ਸਾਈਕਲ ਉਹ 'ਤੇ ਚਲਾਇਆ। ਪਹਿਲਾਂ ਜਿਵੇਂ ਆਪਾਂ ਗੱਲ ਕਰਦੇ ਹਾਂ, ਪਹਿਲਾਂ ਕੈਂਚੀ ਸਿੱਖਣੀ ਪੈਂਦੀ, ਫਿਰ ਬੰਦਾ ਡੰਡੇ 'ਤੇ ਚੜ੍ਹਦਾ ਸੀ ਅਤੇ ਫਿਰ ਹੌਲੀ ਹੌਲੀ ਅੱਗੇ ਕਾਠੀ 'ਤੇ ਕਹਿ ਦਿੰਦੇ ਆ ਆਪਾਂ ਹੈ ਨਾ ਸੀਟ ਜਿਹਨੂੰ, ਵੀ ਮੈਂ ਹੁਣ ਕਾਠੀ ਚਲਾਉਣ ਲੱਗ ਗਿਆ।
ਪਹਿਲਾਂ ਬਿਲਕੁਲ
ਮੈਨੂੰ ਯਾਦ ਆ ਮੈਂ ਇੱਕ ਦੋ ਵਾਰ ਡਿੱਗਿਆ ਵੀ ਆ। ਇੱਕ ਵਾਰ ਜਾ ਰਿਹਾ ਅਤੇ ਉਹ ਆਉਂਦਾ ਕੈਂਚੀ ਡੰਡਾ ਸੀਗਾ, ਅਤੇ ਉਹ ਹੁੰਦਾ ਨਾ ਬੱਚਿਆਂ ਨੂੰ ਕਿ ਮੈਂ ਯਾਰ ਕਾਠੀ 'ਤੇ ਵੀ ਬੈਠਾ ਹੁਣ, ਅਤੇ ਉਹ ਜਦੋਂ ਕਾਠੀ 'ਤੇ ਬੈਠੇ ਉਹ ਅਤੇ ਸੜਕ ਸੀਗੀ ਅਤੇ ਸਾਈਡ 'ਤੇ ਮੈਂ ਡਿੱਗ ਗਿਆ। ਸਾਈਡ 'ਤੇ ਉਹ ਬਾੜ ਜਿਹੀ ਸੀ ਕੰਡਿਆਂ ਵਾਲੀ, ਮੈਨੂੰ ਅੱਜ ਵੀ ਯਾਦ ਆ, ਉਹ ਜਗ੍ਹਾ ਵੀ ਯਾਦ ਆ ਮੈਨੂੰ ਪਿੰਡ ਦੀ। ਅਤੇ ਉਹ ਉੱਥੇ ਮੈਂ ਡਿੱਗ ਗਿਆ, ਉੱਥੇ ਮੇਰੇ ਕੰਡੇ ਬਹੁਤ ਲੱਗੇ। ਮਤਲਬ ਇਸ ਤਰੀਕੇ ਦੀਆਂ ਯਾਦਾਂ ਬਹੁਤ ਸਾਰੇ ਲੋਕਾਂ ਦੀ ਈਵਨ ਸਾਈਕਲ ਦੇ ਨਾਲ ਹੋਣਗੀਆਂ।
ਬਿਲਕੁਲ।
ਅਤੇ ਹੁਣ ਇਹ EV ਦੇ ਵਿੱਚ ਵੀ ਜਾ ਰਹੇ ਨੇ, ਇਲੈਕਟ੍ਰੋਨਿਕ ਜਿਹੜੇ ਸਾਈਕਲ ਨੇ, ਪਰ ਉਹ ਆਪ ਮੰਨਦੇ ਨੇ, ਕਹਿੰਦੇ ਕਿ ਇੰਡੀਆ ਦੇ ਵਿੱਚ ਹਜੇ ਇਲੈਕਟ੍ਰੋਨਿਕ ਸਾਈਕਲ ਦੀ ਉਨੀ ਡਿਮਾਂਡ ਹੈ ਨਹੀਂ, ਹਜੇ ਅਸੀਂ ਕਾਫੀ ਦੂਰ ਹਾਂ, ਕਿਉਂਕਿ ਉਹਦੇ ਕਾਰਨ ਨੇ ਬਹੁਤ ਸਾਰੇ, ਹੈ ਨਾ। ਅਤੇ ਜਿਵੇਂ ਬਾਈਕ ਲੈ ਲਈਏ ਆਪਾਂ, ਈ ਬਾਈਕਸ ਤਾਂ ਚੱਲਣ ਲੱਗ ਗਈਆਂ ਨੇ, ਪਰ ਸਾਈਕਲ ਜਿਹੜੇ ਇਲੈਕਟ੍ਰਿਕ ਨੇ ਉਹ ਹਜੇ ਉਨੇ ਕਾਮਯਾਬ ਹੋਏ ਨਹੀਂ ਹੈਗੇ। ਪਰ ਪਾਹਵਾ ਸਾਹਿਬ ਦੀ ਜਿਹੜੀ ਆਪਣੀ ਇੱਕ ਜਰਨੀ ਆ ਲਾਈਫ ਦੀ, ਹੁਣ ਦੇਖੋ ਕਿੱਥੋਂ ਆਪਾਂ ਗੱਲ ਸ਼ੁਰੂ ਕਰੀ ਸੀ ਕਿ ਸੋਨੂੰ ਸੀਤੋ ਵਾਲਾ, ਸੋਨੂੰ ਸੀਤੋ ਵਾਲੇ ਨੂੰ ਸਾਡੇ ਨੌਜਵਾਨ ਜਾਂ ਬੱਚੇ ਦੇਖਦੇ ਨੇ, ਜਾਂ ਹੋਰ ਬਹੁਤ ਸਾਰੇ ਨੇ ਜਿਹੜੇ ਮੇਕਅਪ ਆਰਟਿਸਟ ਜਿਨ੍ਹਾਂ ਦੀ ਅਸੀਂ ਗੱਲ ਕਰਦੇ ਹਾਂ।
ਨਹੀਂ ਰਾਹੁ ਜੀ, ਠੀਕ ਹੈ, ਉਹਨਾਂ ਦਾ ਆਪਦਾ ਜੋ ਹੈ, ਉਹ ਪੈਸੇ ਕਮਾ ਰਹੇ ਆ ਉੱਥੋਂ, they are earning good.
ਨਹੀਂ, ਉਹ ਗੱਲ ਉਹੀ ਸਮਝਣਾ ਚਾਹੀਦਾ।
ਪਰ ਜਦੋਂ ਤੁਸੀਂ ਇੱਕ ਲੈਵਲ ਤੇ ਜਾ ਕੇ ਇਹ ਚੀਜ਼ ਦੇਖਦੇ ਹੋ ਨਾ ਕਿ ਯਾਰ ਠੀਕ ਹੈ, ਉਹ ਇੱਕ ਸਿਰਫ ਐਂਟਰਟੇਨਮੈਂਟ ਸੋਰਸ ਹੈ ਉਹ।
ਹੂੰ
ਤੁਸੀਂ ਉਹਨਾਂ ਨੂੰ ਦੇਖੋ, ਤੁਸੀਂ ਉਹਨਾਂ ਨਾਲ ਹਾਸਾ ਖੇਡਾ, ਉਹਨਾਂ ਦੀਆਂ ਰੀਲਾਂ ਦੇਖ ਕੇ ਖੁਸ਼ ਹੋਵੋ, ਹਰ ਇੱਕ ਕੋਈ ਕਰਦਾ ਹੈ।
ਹੂੰ
ਪਰ ਜਦੋਂ ਤੁਸੀਂ ਉਹਨਾਂ ਨੂੰ ਆਪਦੇ ਉੱਤੇ ਹਾਵੀ ਕਰ ਲੈਂਦੇ ਹੋ ਨਾ, ਇੱਕ ਮੈਨੂੰ ਫਿਟਨੈਸ ਟ੍ਰੇਨਰ ਨੇ ਬੜੀ ਵਧੀਆ ਗੱਲ ਕੀਤੀ, ਕਹਿੰਦੇ ਜਿਹੜੀ ਆਪਣੀ ਰੀਲ ਹੁੰਦੀ ਹੈ, ਕਦੇ ਤੁਸੀਂ ਨੋਟ ਕੀਤਾ ਜਾਂ ਨਹੀਂ ਕੀਤਾ, ਜਿਹੜੀ ਆਪਣੀ ਲੈਪਟਾਪ ਦੀ ਸਕਰੀਨ ਹੁੰਦੀ ਹੈ, YouTube 'ਤੇ ਆਪਾਂ ਦੇਖਦੇ ਹਾਂ ਕੋਈ ਵੀ ਚੀਜ਼, ਉਹ ਇਸ ਤਰੀਕੇ ਦੀ ਹੁੰਦੀ ਹੈ, ਅਤੇ ਜਿਹੜੀ ਫੋਨ ਵਾਲੀ ਰੀਲ ਹੁੰਦੀ ਉਹ ਇਸ ਤਰੀਕੇ ਦੀ ਹੁੰਦੀ ਹੈ।
ਹੂੰ ਹੂੰ ਹੂੰ
ਅਤੇ ਰੀਲ ਉੱਪਰ ਨੂੰ ਹੀ ਕਿਉਂ ਜਾਂਦੀ ਹੈ?
ਹੂੰ
ਆਪਾਂ ਐਂ ਕਰਦੇ ਹਾਂ ਨਾ ਵੀ ਉੱਤੇ ਚਲੀ ਜਾਵੇ, ਅਤੇ ਥੱਲੇ ਨੂੰ ਕਿਉਂ ਨਹੀਂ ਕਰਦੇ ਆਪਾਂ?
ਜੀ। ਹੂੰ
ਕਹਿੰਦੇ ਉਹ ਜਿਹੜੀਆਂ ਕੰਪਨੀਜ਼ ਹੈ, ਉਹਨਾਂ ਨੇ ਇੱਥੋਂ ਤੱਕ ਸਰਚ ਕੀਤਾ ਹੋਇਆ, ਜਦੋਂ ਤੁਸੀਂ ਆਪਦੀਆਂ ਅੱਖਾਂ ਦੀ ਜਿਹੜੀ ਪੁਤਲੀ ਆ ਉਹ ਐਂ ਕਰੋਗੇ ਨਾ, ਉੱਤੇ ਚੱਕਦੇ ਹੋ, ਤਾਂ ਉਹਦੇ ਨਾਲ ਤੁਹਾਡਾ ਡੋਪਾਮਾਈਨ ਰਿਲੀਜ਼ ਹੁੰਦਾ।
ਹੂੰ ਹੂੰ
ਉਹ ਕੀ ਹੈ, ਜਦੋਂ ਆਪਾਂ ਕੋਈ ਵੀ ਨਸ਼ਾ ਕਰਦੇ ਹਾਂ ਜਾਂ ਕੋਈ ਵੀ ਕਰਦੇ ਹਾਂ ਤਾਂ ਉਹ ਡੋਪਾਮਾਈਨ ਰਿਲੀਜ਼ ਹੁੰਦਾ ਤੁਹਾਡਾ, ਤੁਸੀਂ ਰਿਲੈਕਸੇਸ਼ਨ ਫੀਲ ਕਰਦੇ ਹੋ।
ਬਿਲਕੁਲ ਐਡਿਕਸ਼ਨ ਹੈ, ਰੀਲਸ ਦੀ ਐਡਿਕਸ਼ਨ ਹੈ। ਹਾਂ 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 ਹੂੰ
ਤਾਂ ਉੱਥੋਂ ਤੱਕ ਉਹ ਕੰਪਨੀਆਂ ਨੇ ਸੋਚਿਆ ਹੋਇਆ।
ਬਿਲਕੁਲ ਬਿਲਕੁਲ।
ਤਾਂ ਮੈਨੂੰ ਇਹ ਲੱਗਦਾ ਕਿ ਤੁਹਾਡਾ ਵਿਜ਼ਨ ਕਲੀਅਰ ਹੋਣਾ ਬਹੁਤ ਜ਼ਰੂਰੀ ਹੈ।
ਬਹੁਤ ਜ਼ਰੂਰੀ ਹੈ।
ਜਿਵੇਂ ਤੁਸੀਂ ਗੱਲ ਕੀਤੀ ਵੀ 1952 ਚ ਇਹਨਾਂ ਨੇ ਫੈਕਟਰੀ ਲਾਈ।
ਹਾਂ,
ਤੁਸੀਂ ਦੇਖੋ ਉਸ ਵੇਲੇ ਜਦੋਂ 73 74 ਚੋਂ ਆਏ, ਉਦੋਂ ਨਾ ਸਹੂਲਤਾਂ ਹੁੰਦੀਆਂ ਸੀ ਨਾ ਕੋਈ ਉਹ।
ਨਹੀਂ, ਉਹ ਦੱਸ ਰਹੇ ਨੇ, ਮਤਲਬ ਜਦੋਂ ਇਹਨਾਂ ਨੇ ਇਹ 74 75 ਦਾ ਜਿਹੜਾ ਦੌਰ ਸੀ ਨਾ ਉਦੋਂ, ਜਾਂ ਜਦੋਂ 65 ਜਾਂ 60 ਵਾਲਾ ਦਹਾਕਾ ਸੀ, ਉਦੋਂ ਇਹ ਸੀਗਾ, ਉਹ ਕਹਿੰਦੇ ਕਿ ਹਰ ਚੀਜ਼ ਬਲੈਕ 'ਚ ਮਿਲਦੀ ਸੀ। ਜੇ ਕੋਲਾ ਲੈ ਕੇ ਆਉਣਾ ਤੁਸੀਂ, ਕੋਲਾ ਵੀ ਬਲੈਕ 'ਚ ਤੁਹਾਨੂੰ ਮਿਲਣਾ, ਤੇ ਜੇ ਸਟੀਲ ਆ, ਸਟੀਲ ਵੀ ਤੁਹਾਨੂੰ ਬਲੈਕ 'ਚ ਮਿਲਣਾ। ਤੇ ਇੱਥੋਂ ਤੱਕ ਉਹ ਦੱਸਦੇ ਨੇ, ਕਹਿੰਦੇ ਕਿ ਉਸ ਵੇਲੇ ਨਾ ਜਿਹਦੀ ਡਿਮਾਂਡ ਸੀਗੀ, ਸਾਈਕਲ ਵਿਕਦਾ ਤਾਂ ਸੀ ਜੇ ਸਾਈਕਲ ਦੇ ਵਿੱਚ ਡਨਲੌਪ ਦਾ ਟਾਇਰ ਹੁੰਦਾ ਸੀਗਾ। ਉਹ ਕਹਿੰਦੇ ਕਿ ਡਨਲੌਪ ਦੇ ਟਾਇਰਾਂ ਦੀ ਬਲੈਕ ਸਾਨੂੰ ਲੈ ਕੇ ਆਉਣੀ ਪੈਂਦੀ ਸੀ, ਕਿਉਂਕਿ ਕੰਪਨੀ ਇਹਨਾਂ ਦੇ ਬਣਾਉਣੀ ਹੈ ਸਾਈਕਲ।
ਕੰਪਨੀ ਚਲਾਣੀ ਪੈਣੀ ਸੀ ਜੀ।
ਜੇ ਬਣ ਗਿਆ ਤਾਂ ਸਾਈਕਲ ਦਾ ਮੋਸਟ ਇੰਪੋਰਟੈਂਟ ਪਾਰਟ ਤਾਂ ਚੱਕਾ ਤੇ ਟਾਇਰ ਹੈ। ਸੋ ਚੱਕਾ ਤਾਂ ਇਹਨਾਂ ਨੇ ਬਣਾ ਲਿਆ, ਟਾਇਰ ਤਾਂ ਨਹੀਂ ਬਣਾ ਰਹੇ ਨਾ, ਟਾਇਰ ਇਹਨਾਂ ਨੇ ਅੱਗੇ ਮੈਨੂਫੈਕਚਰਰ ਤੋਂ ਲੈਣਾ। ਸੋ ਉਦੋਂ ਇਹ ਗੱਲ ਹੁੰਦੀ ਸੀ ਕਿ ਜੇ ਸਾਈਕਲ 'ਚ ਡਨਲੌਪ ਦਾ ਟਾਇਰ ਨਹੀਂ ਹੈ ਤਾਂ ਇਹ ਸਾਈਕਲ ਵਧੀਆ ਨਹੀਂ। ਫਿਰ ਉਹ ਮਜਬੂਰੀ ਬਸ ਕੰਪਨੀਆਂ ਨੂੰ ਡਨਲੌਪ ਦਾ ਟਾਇਰ ਲੈ ਕੇ ਆਉਣਾ ਪੈਂਦਾ ਸੀ। ਜਦੋਂ ਡਨਲੌਪ ਦੇ ਟਾਇਰ ਦੀ ਡਿਮਾਂਡ ਇੰਨੀ ਵੱਧ ਗਈ ਤਾਂ ਫਿਰ ਉਹਦੀ ਬਲੈਕ ਵੀ ਵੱਧ ਗਈ। ਮਤਲਬ ਇਸ ਤਰੀਕੇ ਦੇ ਦੌਰਾਂ 'ਚੋਂ ਇਹਨਾਂ ਨੇ ਆਪਣੀ A1 company ਨੂੰ ਲੰਘਾਇਆ, ਜਦੋਂ ਹਰ ਇੱਕ ਚੀਜ਼ ਬਲੈਕ 'ਚ ਮਿਲਣੀ ਸੀਗੀ। ਹੁਣ ਤਾਂ ਖੈਰ ਬਹੁਤ ਦਰੁਸਤ ਹੋ ਗਿਆ ਸਿਸਟਮ, ਤੇ ਉਹ ਜਿਹੜਾ ਦੌਰ ਸੀਗਾ ਹਰ ਇੱਕ ਚੀਜ਼ ਬਲੈਕ 'ਚ ਲੈ ਕੇ ਆਉਣੀ। ਅੱਛਾ, ਹੋਰ ਉਦੋਂ ਪ੍ਰੋਬਲਮ ਇਹ ਸੀ, ਟਰਾਂਸਪੋਰਟੇਸ਼ਨ ਦਾ ਸਾਧਨ ਹੈ ਹੀ ਨਹੀਂ ਸੀ ਕੁਛ,
ਇਕੱਲਾ ਸਾਈਕਲ ਹੀ ਹੁੰਦਾ ਸੀ।
ਸਾਈਕਲ ਹੁੰਦਾ ਸੀ, ਜਾਂ ਸਾਈਕਲ ਨੂੰ ਲੈ ਕੇ ਵੀ ਤਾਂ ਜਾਣਾ ਨਾ ਜੱਗੀ, ਸਾਈਕਲ ਨੂੰ ਬੰਬੇ ਪੋਰਟ ਤੱਕ ਲੈ ਕੇ ਜਾਣਾ ਜਾਂ ਤੁਹਾਨੂੰ ਉਹ ਟ੍ਰੇਨ 'ਚ ਲੈ ਕੇ ਜਾਣਾ ਪਊ। ਪਰ ਟ੍ਰੇਨ ਦੇ ਸਟੇਸ਼ਨ ਤੋਂ ਤੁਸੀਂ ਜਿਹੜੀ ਕਾਰਖਾਨਾ ਤੁਹਾਡਾ, ਤੇ ਉੱਥੋਂ ਟ੍ਰੇਨ ਸਟੇਸ਼ਨ ਤੱਕ ਲੈ ਕੇ ਜਾਣ ਲਈ ਉਹ ਪਹਿਲਾਂ ਦੱਸਦੇ ਨੇ, ਕਹਿੰਦੇ ਕਿ ਗੱਡਿਆਂ 'ਤੇ ਹੀ ਲੈ ਕੇ ਜਾਂਦੇ ਸੀ ਅਸੀਂ, 10-10 ਸਾਈਕਲ ਕਰਕੇ ਅੱਗੇ ਟ੍ਰੇਨ ਤੱਕ ਲੈ ਕੇ ਜਾਣਾ, ਫਿਰ ਟ੍ਰੇਨ ਬੰਬੇ ਜਾਣੀ, ਫਿਰ ਬੰਬੇ ਉੱਥੇ ਪੋਰਟ ਤੋਂ ਜਿਹੜੇ ਵੀ ਦੇਸ਼ ਦੇ ਵਿੱਚ ਅੱਗੇ ਜਾਣਾ, ਫਿਰ ਉੱਥੋਂ ਸ਼ਿਪ ਹੋਣਾ ਉਹ, ਤੇ ਫਿਰ ਅੱਗੇ ਉਹ ਐਕਸਪੋਰਟ ਹੁੰਦਾ ਸੀ। ਮਤਲਬ ਇੰਨਾ ਕੁਛ ਹੁੰਦਾ ਸੀਗਾ। ਬਾਕੀ ਹੁਣ ਤਾਂ ਟਰਾਂਸਪੋਰਟਿੰਗ ਦੇ ਸਾਧਨ ਬਹੁਤ ਨੇ ਨਾ, ਟਰੱਕਾਂ ਦੇ ਟਰੱਕ ਭਰ ਕੇ ਚਲੇ ਜਾਂਦੇ ਨੇ, ਸਿੱਧੀਆਂ ਗੱਡੀਆਂ ਤੁਸੀਂ ਭਰ ਸਕਦੇ ਹੋ, ਕੰਟੇਨਰ ਮਿਲਦੇ ਆ ਤੁਹਾਨੂੰ ਕਿ ਇੰਨੇ ਕੰਟੇਨਰ ਲੈ ਲਓ ਆਪਣਾ, ਤੁਸੀਂ ਉਹਦੇ 'ਚ ਬਾਕਸ ਰੱਖੋ ਆਪਣੇ ਸਾਈਕਲ ਦੇ। ਸੋ ਅੱਜ ਕੱਲ੍ਹ ਤਾਂ ਬਹੁਤ ਸੌਖਾ ਹੋ ਗਿਆ, ਪਰ ਜਿਹੜਾ ਉਹ ਦੌਰ ਸੀਗਾ ਨਾ, ਤੇ ਜਿਸ ਦੌਰ 'ਚੋਂ ਇਹਨਾਂ ਨੇ A1 company ਨੂੰ ਸਟੈਬਲਿਸ਼ ਕੀਤਾ ਆ, ਤੇ ਫਿਰ ਤਾਂ ਹੀ ਹੈਗਾ ਕਿ ਅੱਜ ਸੈਕਿੰਡ ਲਾਰਜੈਸਟ ਮੈਨੂਫੈਕਚਰਿੰਗ ਕੰਪਨੀ ਆ ਸਾਈਕਲ ਇੰਡਸਟਰੀ ਦੇ ਵਿੱਚ A1। ਤੇ ਇਹ ਵੀ ਆਪ ਐਕਮਾ ਦੇ ਪ੍ਰਧਾਨ ਰਹੇ ਨੇ, All India Cycle Manufacturing Association ਦੇ 2-3 ਵਾਰ ਲਗਾਤਾਰ ਪ੍ਰਧਾਨ ਵੀ ਰਹੇ ਨੇ। ਇੱਕ ਅੱਧੀ ਜਿਹੜਾ ਚੈਰੀਟੇਬਲ ਇੱਕ ਹਸਪੀਟਲ ਆ ਲੁਧਿਆਣੇ 'ਚ, ਉਹ ਚਲਾ ਰਹੇ ਨੇ, ਜਿਹੜੇ ਲੋੜਵੰਦ ਲੋਕ ਨੇ ਉਹਨਾਂ ਦੀ ਸਹਾਇਤਾ ਉਹ ਸਸਤੇ ਇਲਾਜ ਦੇ ਨਾਲ ਕੀਤੀ ਜਾਂਦੀ ਹੈ। ਸੋ ਇੱਕ ਬੜਾ ਚੰਗਾ ਜਿਹੜਾ ਕਹਿ ਸਕਦੇ ਹਾਂ ਕਿ ਇੱਕ ਬਿਜ਼ਨਸਮੈਨ ਜਿਸ ਤਰੀਕੇ ਨਾਲ ਜੇ ਕਿਸੇ ਨੇ ਬਣਨਾ ਤਾਂ ਉਹਨੂੰ ਕੋਈ ਕਾਮਯਾਬ ਬਿਜ਼ਨਸਮੈਨ ਦੇ ਵੱਲ ਦੇਖਣਾ ਪਊਗਾ ਜਾਂ ਉਹਦੀ ਸਟੋਰੀ ਆਈਡਲ ਤੁਹਾਨੂੰ ਬਣਾਉਣਾ ਪਊਗਾ।
ਆਈਡਲ ਤੁਹਾਨੂੰ ਬਣਾਉਣਾ ਪੈਣਾ।
ਸੋ ਓਂਕਾਰ ਸਿੰਘ ਪਾਹਵਾ ਹੋਣੀ ਇੱਕ ਬਹੁਤ ਵੱਡੇ ਆਈਡਲ ਨੇ ਇਸ ਵੇਲੇ। ਜੇ ਕਿਸੇ ਨੇ ਬਿਜ਼ਨਸ ਦੇ ਖੇਤਰ ਦੇ ਵਿੱਚ ਜਾਣਾ ਤਾਂ ਬਹੁਤ ਕੁਝ ਉਹਨਾਂ ਤੋਂ ਸਿੱਖਿਆ ਜਾ ਸਕਦਾ, ਪਰ ਜ਼ਰੂਰੀ ਇਹ ਹੈ ਕਿ ਸਾਨੂੰ ਇਹ ਸੋਨੂੰ ਸੀਤੇ ਵਾਲਾ ਜਾਂ ਫਲਾਣਾ ਧਮਕਾ ਇਹ ਛੱਡ ਕੇ ਨਾ, ਜਿਹੜੇ ਟਾਈਮ ਖਰਾਬ ਕਰਨ ਵਾਲੇ ਕੰਟੈਂਟ ਨੇ, ਇਹ ਛੱਡ ਕੇ ਸਾਨੂੰ ਚੰਗੀਆਂ ਚੀਜ਼ਾਂ ਸੁਣਨੀਆਂ ਚਾਹੀਦੀਆਂ ਨੇ। ਪਰ ਹੁਣ ਇਹ ਵੀ ਆਪਾਂ ਨੂੰ ਪਤਾ ਹੈ, ਆਪਾਂ ਓਂਕਾਰ ਸਿੰਘ ਹੋਣਾਂ ਤੇ ਗੱਲਬਾਤ ਕੀਤੀ ਆ, ਜੇ ਇਹ ਗੱਲ ਆਪਾਂ ਕਿਸੇ ਹੋਰ ਐਰੇ ਗੈਰੇ ਤੇ ਕੀਤੀ ਹੁੰਦੀ ਤਾਂ ਉਹ ਸ਼ਾਇਦ ਲੋਕ ਬਹੁਤ ਜ਼ਿਆਦਾ ਦੇਖਦੇ।
ਬਿਲਕੁਲ
ਤੇ ਇਸ ਤਰੀਕੇ ਦੇ ਕੰਟੈਂਟ ਨੂੰ ਤੁਹਾਨੂੰ ਦੇਖਣ ਦੀ ਆਦਤ ਪਾਉਣੀ ਪਊਗੀ, ਹੈ ਨਾ? ਠੀਕ ਹੈ, ਸੋਸ਼ਲ ਮੀਡੀਆ ਮਾੜਾ ਨਹੀਂ ਹੈ, ਪਰ ਸੋਸ਼ਲ ਮੀਡੀਆ ਤੁਸੀਂ ਬਹੁਤ ਕੁਝ ਸਿੱਖ ਸਕਦੇ ਹੋ, ਪਰ ਉਹ ਸਿੱਖੋਗੇ ਤਾਂ ਜੇ ਤੁਸੀਂ ਚੰਗਾ ਕੰਟੈਂਟ ਦੇਖੋਗੇ, ਸੁਣੋਗੇ ਤੇ ਚੰਗਾ ਕੰਟੈਂਟ ਜਿਹੜੇ ਪ੍ਰੋਡਿਊਸ ਕਰਨਗੇ ਉਹਨਾਂ ਦਾ ਹੌਸਲਾ ਅਫਜ਼ਾਈ ਤੁਸੀਂ ਕਰੋਗੇ। ਨਹੀਂ ਤਾਂ ਫਿਰ ਝੱਖ ਮਾਰਨ ਵਾਲੇ ਤਾਂ ਬਹੁਤ ਸਾਰੇ ਬੈਠੇ ਆ, ਉਹ ਮਾਰੀ ਜਾ ਰਹੇ ਆ ਸਾਰਾ ਦਿਨ, ਤੇ ਉਹਨਾਂ ਨੂੰ ਦੇਖਣ ਵਾਲੇ ਵੀ ਬਹੁਤ ਬੈਠੇ ਆ। ਸੋ ਚੰਗੀ ਗੱਲ ਹੈ, ਬੜੀ ਖੁਸ਼ੀ ਹੋਈ ਹੈ ਕਿ ਓਂਕਾਰ ਸਿੰਘ ਪਾਹਵਾ ਉਹਨਾਂ ਨੂੰ ਪਦਮ ਸ਼੍ਰੀ ਅਵਾਰਡ ਹੈ ਜਿਹੜਾ ਉਹਦਾ ਉਹ ਮਿਲਿਆ।
ਬਿਲਕੁਲ, ਪੂਰੇ ਪੰਜਾਬ ਲਈ ਮਾਣ ਦੀ ਗੱਲ ਹੈ ਕਿ ਇੱਕ ਪੰਜਾਬੀ ਬਿਜ਼ਨਸਮੈਨ ਜੋ ਕਿ ਇਹੋ ਜਿਹੀਆਂ ਬੁਲੰਦੀਆਂ 'ਤੇ ਹੈ, ਇੱਕ ਬਿਜ਼ਨਸ ਦਾ ਸਿਖਰ ਕਹਿ ਸਕਦੇ ਹਾਂ ਆਪਾਂ, ਉੱਥੇ ਹੈ ਅਤੇ ਉਹਨੂੰ ਪਦਮ ਸ਼੍ਰੀ ਨਾਲ ਨਵਾਜ਼ਿਆ ਜਾ ਰਿਹਾ।
ਬਿਲਕੁਲ ਜੀ।